ਵਿਜੀਲੈਂਸ ਦੀ ਟੀਮ, ਪੰਜਾਬ ਵਿਜੀਲੈਂਸ ਦੀ ਟੀਮ ਬੁੜੈਲ ਜੇਲ੍ਹ ਗਈ ਹੈ ਤੇ ਬੁੜੈਲ ਜੇਲ੍ਹ ਦੇ ਵਿੱਚੋਂ ਹਰਚਰਨ ਸਿੰਘ ਭੁੱਲਰ ਤੋਂ ਪੁੱਛਗਿੱਛ ਕਰਕੇ ਉੱਥੋਂ ਨਿਕਲ ਚੁੱਕੀ ਹੈ। ਇਹ ਸੂਤਰਾਂ ਤੋਂ ਖਬਰਾਂ ਨੇ ਕਿ ਕਰੀਬ ਦੋ ਘੰਟੇ ਹਰਚਰਨ ਭੁੱਲਰ ਤੋਂ ਉਹਨਾਂ ਦੇ ਡਿਸਪ੍ਰਪੋਰਸ਼ਨੇਟ ਐਸੈਟਸ ਨੂੰ ਲੈ ਕੇ ਜੋ ਮਾਮਲਾ ਦਰਜ ਹੋਇਆ ਜਾਂ ਜਿਸ ਦੀ ਜਾਂਚ ਹੁਣ ਵਿਜੀਲੈਂਸ ਵੀ ਵਿਜੀਲੈਂਸ ਨੇ ਵੀ ਸ਼ੁਰੂ ਕਰ ਦਿੱਤੀ ਹੈ, ਉਸ ਨਾਲ ਸੰਬੰਧਿਤ ਸਵਾਲ ਜਵਾਬ ਹੋਏ ਨੇ। ਪਰ ਇਹ ਵੀ ਜਾਣਕਾਰੀ ਨਿਕਲ ਕੇ ਆਈ ਹੈ ਕਿ ਹਰਚਰਨ ਸਿੰਘ ਭੁੱਲਰ ਨੇ ਕਿਸੇ ਵੀ ਸਵਾਲ ਦਾ ਸਹੀ ਜਵਾਬ ਨਹੀਂ ਦਿੱਤਾ, ਸਿਹਤ ਖਰਾਬ ਹੋਣ ਦਾ ਹਵਾਲਾ ਦਿੱਤਾ ਗਿਆ। ਸ਼ਨੀਵਾਰ ਨੂੰ ਹੁਣ ਵਿਜੀਲੈਂਸ ਦੀ ਟੀਮ ਦੁਬਾਰਾ ਬੁੜੈਲ ਜੇਲ੍ਹ ਜਾਏਗੀ। ਵਿਜੀਲੈਂਸ ਦੇ ਪੰਜ ਅਧਿਕਾਰੀ ਗਏ ਸੀ ਜਿਨ੍ਹਾਂ ਵੱਲੋਂ ਪੁੱਛਗਿੱਛ ਕੀਤੀ ਗਈ ਹੈ। ਇਹ ਸੋਰਸਸ ਤੋਂ ਖਬਰਾਂ ਨੇ। ਪੰਜਾਬ ਵਿਜੀਲੈਂਸ ਬਿਊਰੋ ਨੇ ਭੁੱਲਰ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ। ਇੱਕ ਟੀਮ ਬੁੜੈਲ ਜੇਲ੍ਹ ਜਾਂਦੀ ਹੈ, ਦੋ ਘੰਟੇ ਭੁੱਲਰ ਤੋਂ ਸਵਾਲ ਜਵਾਬ ਕਰਦੀ ਹੈ। ਭੁੱਲਰ ਖਰਾਬ ਸਿਹਤ ਦਾ ਹਵਾਲਾ ਦਿੰਦੇ ਨੇ, ਪਰ ਕੋਈ ਵੀ ਸਹੀ ਜਵਾਬ ਟੀਮ ਨੂੰ ਨਹੀਂ ਦਿੱਤਾ ਜਾਂਦਾ, ਇਹ ਪੁਲਿਸ ਦੇ ਸੋਰਸਸ ਦੱਸ ਰਹੇ ਨੇ। ਤੇ ਹੁਣ ਦੁਬਾਰਾ ਜਿਹੜੀ ਹੈ ਵਿਜੀਲੈਂਸ ਦੀ ਟੀਮ ਉਹ ਸ਼ਨੀਵਾਰ ਨੂੰ ਕੱਲ ਯਾਨੀ ਦੁਬਾਰਾ ਬੁੜੈਲ ਜੇਲ੍ਹ ਵਿਜੀਲੈਂਸ ਦੀ ਟੀਮ ਜਾਏਗੀ ਔਰ ਪੰਜ ਅਧਿਕਾਰੀ ਅੱਜ ਗਏ ਸੀ। ਮਨੋਜ ਰਾਠੀ ਮੇਰੇ ਸਹਿਯੋਗੀ ਜੁੜ ਗਏ ਨੇ ਸਾਡੇ ਨਾਲ ਹੋਰ ਗੱਲਬਾਤ ਦੇ ਲਈ। ਮਨੋਜ, ਕੀ ਪੂਰੀ ਡਿਟੇਲ ਨਿਕਲ ਕੇ ਆਈ ਹੈ, ਕਿਸ ਤਰੀਕੇ ਦੇ ਸਵਾਲ ਜਵਾਬ, ਕੀ ਡੀਏ ਨਾਲ ਰਿਲੇਟਡ ਹੀ ਸੀ ਜਾਂ ਕੋਈ ਭ੍ਰਿਸ਼ਟਾਚਾਰ ਦੇ ਮਾਮਲੇ 'ਚ?
ਦੇਖੋ ਵਿਜੇ, ਜਿਹੜੀ ਸੋਰਸਿਸ, ਪੁਖਤਾ ਸੋਰਸਿਸ ਤੋਂ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕਰੀਬ ਪੰਜ ਸਾਢੇ ਪੰਜ ਦੇ ਵਿੱਚ ਵਿਜੀਲੈਂਸ ਦੀ team under the supervision of D S P vigilance ਉੱਥੇ ਪਹੁੰਚੇ ਸੀ ਔਰ ਕੋਰਟ ਤੋਂ ਪਰਮਿਸ਼ਨ ਜਿਹੜੇ ਹੈਗਾ ਉਹ ਲੈਣ ਤੋਂ ਬਾਅਦ ਉੱਥੇ ਪਹੁੰਚੇ ਸੀ। ਹਾਲਾਂਕਿ ਦੋ ਤੋਂ ਤਿੰਨ ਘੰਟੇ ਦੀ ਪੁੱਛਗਿੱਛ ਹੋਈ ਹੈ, ਅੰਦਰ ਹੀ ਬੁੜੈਲ ਜੇਲ੍ਹ ਦੇ ਵਿੱਚ ਪੁੱਛਗਿੱਛ ਹੋਈ ਹੈ, ਲੇਕਿਨ ਕਿਸੇ ਵੀ ਤਰ੍ਹਾਂ ਦਾ ਕੋਈ ਸੈਟੀਸਫੈਕਟਰੀ ਜਵਾਬ ਜਿਹੜਾ ਹੈ ਉਹ ਨਹੀਂ ਦਿੱਤਾ ਗਿਆ। ਹੁਣ ਤੁਹਾਡਾ ਜਿਹੜਾ ਸਵਾਲ ਹੈ ਕਿ ਆਖਿਰ ਕੁਐਸਚਨ ਕੀ ਸੀ, ਦੇਖੋ ਇਹ ਡੀਏ ਤੋਂ ਹੀ ਰਿਲੇਟਡ ਜਿਹੜੇ ਕੁਐਸਚਨ ਆਨਸਰ ਸੀਗੇ, ਜਿਹੜੇ ਪ੍ਰਾਪਰਟੀ ਨੂੰ ਲੈ ਕੇ, ਜਿਹੜੀ ਕੈਸ਼ ਨੂੰ ਲੈ ਕੇ, ਜਿਹੜਾ ਹੋਰ ਵੀ ਚੀਜ਼ਾਂ ਜਿਹੜੀ ਪ੍ਰਾਪਰਟੀਆਂ ਕਿੱਥੇ ਕਿੱਥੇ ਬਣਾਈ ਹੈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਇੱਕ ਲਿਸਟ ਜਿਹੜੀ ਹੈ ਵਿਜੀਲੈਂਸ ਤਿਆਰ ਕਰ ਰਹੀ ਹੈ ਔਰ ਇੱਕ ਜਿਹੜੇ ਸਵਾਲ ਜਵਾਬ ਨੇ, ਕਿਉਂਕਿ ਦੇਖੋ ਇਹਦੇ ਵਿੱਚ ਜਿਹੜਾ CBI ਨੇ ਡੀਏ ਦਾ ਕੇਸ ਦਰਜ ਕੀਤਾ ਹੈ, ਉਹਦੇ ਨਾਲ ਨਾਲ ਪੈਰਲਲ ਹੁਣ ਪੰਜਾਬ ਵਿਜੀਲੈਂਸ ਵੀ ਇਹਦੇ ਤੇ ਸ਼ਿਕੰਜਾ ਜਿਹੜੀ ਹੈ ਉਹ ਕੱਸਣ ਦੀ ਤਿਆਰੀ ਕਰ ਚੁੱਕੀ ਹੈ। ਤੇ ਕੱਲ ਫਿਰ ਤੋਂ ਜਿਹੜੇ ਸੋਰਸਿਸ ਜਾਣਕਾਰੀ ਦੇ ਰਹੇ, ਕੱਲ ਫਿਰ ਤੋਂ ਇੱਕ ਦੁਪਹਿਰ ਨੂੰ ਇੱਕ ਟੀਮ ਜਿਹੜੀ ਹੈ ਵਿਜੀਲੈਂਸ ਦੀ ਉਹ ਦੁਬਾਰਾ ਤੋਂ ਬੁੜੈਲ ਜੇਲ੍ਹ ਜਾਏਗੀ। ਹਾਲਾਂਕਿ ਅੱਜ ਕੋਸ਼ਿਸ਼ ਕੀਤੀ ਹੈ ਦੋ ਤੋਂ ਤਿੰਨ ਘੰਟੇ ਉੱਥੇ ਟੀਮ ਜਿਹੜੀ ਹੈਗੀ ਹੈ ਪ੍ਰਿੰਟਰ ਔਰ ਜਿਹੜਾ ਸਾਰਾ ਸਮਾਨ ਲੈ ਕੇ ਵੀ ਉੱਥੇ ਪਹੁੰਚੀ ਸੀ, ਪ੍ਰਿੰਟਰ ਦੇ ਨਾਲ ਨਾਲ ਹੋਰ ਡਾਕੂਮੈਂਟਸ ਲੈ ਕੇ ਪਹੁੰਚੀ ਸੀ, ਸਵਾਲ ਜਵਾਬ ਜਿਹੜੇ ਹੈਗੇ ਉਹ ਕਰਨੇ ਸੀਗੇ ਔਰ ਕਈ ਸਵਾਲ ਜਵਾਬ ਕੀਤੇ ਆ, ਲੇਕਿਨ ਜਿਹੜੇ ਸੋਰਸਿਸ ਜਾਣਕਾਰੀ ਦੇ ਰਹੇ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਸੈਟੀਸਫੈਕਟਰੀ ਜਵਾਬ ਉਹਨਾਂ ਨੂੰ ਨਹੀਂ ਦਿੱਤਾ ਗਿਆ, ਸਿਹਤ ਦਾ ਹਵਾਲਾ ਦਿੱਤਾ ਗਿਆ, ਯਾਨੀ ਕਿ ਸਾਡੀ ਸਿਹਤ ਠੀਕ ਨਹੀਂ ਹੈ, ਮੈਂ ਕਿਸੇ ਤਰ੍ਹਾਂ ਦਾ ਕੋਈ ਜਵਾਬ ਨਹੀਂ ਦੇ ਸਕਦਾ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ, ਯਾਨੀ ਕਿ ਕਹਿ ਸਕਦੇ ਹਾਂ ਕਿ
ਹੂੰ ਅੱਛਾ ਮਨੋਜ, ਜਦੋਂ ਆਮ ਤੌਰ ਤੇ ਵਿਜੀਲੈਂਸ ਦੀ ਟੀਮ ਜਾਂਦੀ ਹੈ, ਪਹਿਲਾਂ ਵੀ ਆਪਾਂ ਜਿੰਨੇ ਮਾਮਲਿਆਂ ਦੇ ਵਿੱਚ ਦੇਖਿਆ, ਬਕਾਇਦਾ ਉਹ ਇੱਕ ਲੰਬੀ ਲਿਸਟ ਤਿਆਰ ਕਰਦੇ ਆ, ਇੱਕ ਲੰਬੀ ਸਵਾਲਾਂ ਦੀ ਸੂਚੀ ਤਿਆਰ ਕਰਦੇ ਆ, ਕੀ ਉਸ ਬਾਰੇ ਕੋਈ ਜਾਣਕਾਰੀ ਮਿਲ ਸਕੀ ਕਿ ਕਿਸ ਤਰੀਕੇ ਦੇ ਸਵਾਲ ਸੀ, ਕੀ ਕੁਝ ਪੁੱਛਿਆ ਗਿਆ?
ਬਿਲਕੁਲ ਬਿਲਕੁਲ ਅਸੀਂ ਕੋਸ਼ਿਸ਼ ਕੀਤੀ ਹੈ ਔਰ ਜਿਹੜੇ ਸੋਰਸਿਸ, ਪੁਖਤਾ ਜਿਹੜੇ ਸੋਰਸਿਸ ਵਿਜੇ ਜਾਣਕਾਰੀ ਦੇ ਰਹੇ ਕਿ ਪੂਰੀ ਇੱਕ ਲਿਸਟ ਤਿਆਰ ਕੀਤੀ ਗਈ ਹੈ ਸਵਾਲਾਂ ਦੀ। ਦੇਖੋ, ਉਹਦੇ ਵਿੱਚ ਸਭ ਤੋਂ ਅਹਿਮ ਇਹ ਹੋ ਜਾਂਦਾ ਹੈ ਕਿ ਆਖਿਰ ਹਰਚਰਨ ਸਿੰਘ ਭੁੱਲਰ ਜਦ ਜਦ ਜਿੱਥੇ ਜਿੱਥੇ ਵੀ ਰਹੇ, ਜਿਸ ਜ਼ਿਲ੍ਹੇ ਦੇ ਵਿੱਚ ਵੀ ਐਸਐਸਪੀ ਰਹੇ ਜਾਂ ਜਿਹੜੀ ਪ੍ਰਮੋਸ਼ਨ ਹੋਈ, ਡੀਆਈਜੀ ਰੋਪੜ ਰੇਂਜ ਰਹੇ ਜਾਂ ਹੋਰ ਵੀ ਅਹੁਦਿਆਂ ਤੇ ਰਹੇ, ਉੱਥੇ ਕਿਹਦੇ ਕਿਹਦੇ ਨਾਲ ਸੰਪਰਕ ਦੇ ਵਿੱਚ ਰਹੇ, ਪ੍ਰਾਪਰਟੀ ਕਿਹੜੇ ਈਅਰ ਤੋਂ। ਦੇਖੋ, ਹੁਣ CBI ਨੇ ਜਿਹੜੇ ਸਬੂਤ ਜੁਟਾਏ ਨੇ ਜਾਂ ਫਿਰ ਹੋਰ ਵੀ ਪ੍ਰਾਪਰਟੀ ਨੂੰ ਲੈ ਕੇ ਜਾਂ ਫਿਰ ਜਿਹੜੀ ਕੈਸ਼ ਰਿਕਵਰੀ ਹੋਈ ਹੈ, ਕਿੱਥੇ ਕਿੱਥੇ ਪ੍ਰਾਪਰਟੀ ਹੈ, ਕਿਹੜੇ ਕਿਹੜੇ ਸੰਨ ਦੇ ਵਿੱਚ ਕਿੱਥੇ ਕਿੱਥੇ ਰਹੇ ਨੇ, ਕਿਹੜੇ ਕਿਹੜੇ ਅਫਸਰ ਦੇ ਨਾਲ ਜ਼ਿਆਦਾ ਨਜ਼ਦੀਕੀਆਂ ਰਹੀਆਂ, ਕਿਹੜੇ ਕਿਹੜੇ ਕਾਰੋਬਾਰੀ ਦੇ ਨਾਲ ਨਜ਼ਦੀਕੀਆਂ ਰਹੀਆਂ, ਉਸੇ ਦੇ ਪੈਰਲਲ ਬਿਲਕੁਲ ਪੰਜਾਬ ਵਿਜੀਲੈਂਸ ਵੀ ਹੁਣ ਇਹੀ ਸਵਾਲ ਜਵਾਬ ਜਿਹੜੀ ਹੈ ਬੜਾ ਡੀਪਲੀ, ਅਸੀਂ ਕਹਿ ਸਕਦੇ ਹਾਂ ਵਿਜੇ ਕਿ ਬੜਾ ਡੀਪਲੀ ਹੁਣ ਸਵਾਲ ਜਵਾਬ ਜਿਹੜੇ ਹੈਗੇ ਕਰਨ ਦੀ ਪੂਰੀ ਤਿਆਰੀ ਦੇ ਵਿੱਚ ਹੈ। ਔਰ ਅੱਜ ਦੋ ਤੋਂ ਤਿੰਨ ਘੰਟੇ ਦੀ ਜਿਹੜੀ ਪੁੱਛਗਿੱਛ ਹੋਈ ਹੈ, ਉਹਦੇ ਵਿੱਚ ਵੀ ਇੱਕ ਲਿਸਟ ਜਿਹੜੀ ਹੈ ਤਿਆਰ ਕੀਤੀ ਗਈ ਸੀ, ਜਿਹਦੇ ਵਿੱਚ ਇਹਦੇ ਤੇ ਹੀ ਸਵਾਲ ਜਵਾਬ ਕੀਤੇ ਗਏ ਨੇ ਕਿ ਆਖਿਰ ਜਿਹੜੀ ਵੀ ਪ੍ਰਾਪਰਟੀ ਹੈ, ਜਿਹੜੇ ਵੀ ਡਾਕੂਮੈਂਟਸ ਨੇ, ਜਿਹੜੀ ਵੀ ਕੈਸ਼ ਰਿਕਵਰੀ ਹੈ, ਜਿਹੜੀ ਵੀ ਮਹਿੰਗੀ ਗੱਡੀਆਂ ਨੇ, ਮਹਿੰਗੀ ਲਗਜ਼ਰੀ ਵਾਚਿਸ ਨੇ, ਉਹਨਾਂ ਦੇ ਬਾਰੇ ਜਿਹੜੀ ਹੈਗੀ ਹੈ ਕਿੱਥੋਂ ਆਈ ਹੈ, ਕਿਹੜੇ ਕਿਹੜੇ ਟਰਮ ਦੇ ਵਿੱਚ, ਚਾਹੇ ਉਹ I T R ਦੀ ਗੱਲ ਕਰ ਲਈਏ, ਚਾਹੇ ਉਹ ਕਿੰਨੀ ਕੁ ਸੈਲਰੀ ਨੂੰ ਲੈ ਕੇ ਕਿੱਥੇ ਕਿੱਥੇ ਖਰਚ ਕੀਤਾ, ਵਿਦੇਸ਼ਾਂ ਦੇ ਵਿੱਚ ਜਿਹੜੇ ਦਸ ਤੋਂ ਜ਼ਿਆਦਾ ਬਾਹਰ ਦੁਬਈ ਦੇ ਵਿੱਚ ਉਹਨਾਂ ਦਾ ਵੀਜ਼ਾ ਜਿਹੜਾ ਹੈਗਾ CBI ਨੇ, ਉਹਦੇ ਬਾਰੇ ਵੀ ਜਾਣਕਾਰੀ ਹੁਣ ਲੈਂਦੀ ਨਜ਼ਰ ਆ ਰਹੀ ਹੈ ਵਿਜੀਲੈਂਸ ਕਿ ਦਸ ਤੋਂ ਬਾਅਦ ਜ਼ਿਆਦਾ ਬਾਹਰ ਜਿਹੜਾ ਦੁਬਈ ਵਿਦੇਸ਼ 'ਚ ਗਏ, ਉੱਥੇ ਵੀ ਪ੍ਰਾਪਰਟੀ ਦੀ ਗੱਲ ਆ ਰਹੀ ਹੈ, ਦੋ ਫਲੈਟ ਦੁਬਈ ਦੇ ਵਿੱਚ, ਬਾਕੀ ਫਲੈਟ ਕੈਨੇਡਾ ਦੇ, ਇਹ ਇਹਦੇ ਬਾਰੇ ਵੀ ਜਿਹੜੀ ਹੈਗੀ ਵਿਜੀਲੈਂਸ ਹੁਣ ਇਨਵੈਸਟੀਗੇਸ਼ਨ ਜਿਹੜਾ ਹੈ ਡੀਪਲੀ ਕਰਨ ਦੀ ਪੂਰੀ ਤਿਆਰੀ ਦੇ ਵਿੱਚ ਹੈ। ਔਰ ਕੱਲ ਦੁਬਾਰਾ ਤੋਂ ਵਿਜੀਲੈਂਸ ਦੀ ਜਿਹੜੀ ਟੀਮ ਹੈ ਉਹ ਬੁੜੈਲ ਜੇਲ੍ਹ ਪਹੁੰਚੇਗੀ। ਹੁਣ ਦੇਖਣਾ ਹੋਵੇਗਾ ਕਿ ਬੁੜੈਲ ਜੇਲ੍ਹ ਦੇ ਵਿੱਚ ਹੀ ਪੁੱਛਗਿੱਛ ਹੁੰਦੀ ਹੈ ਜਾਂ ਫਿਰ ਹਰਚਰਨ ਸਿੰਘ ਭੁੱਲਰ ਨੂੰ ਵਿਜੀਲੈਂਸ ਦਫ਼ਤਰ ਲਾ ਕੇ ਪੁੱਛਗਿੱਛ ਹੋਏਗੀ। ਹਾਲਾਂਕਿ ਦੇਖੋ, ਪੂਰੀ ਕੋਸ਼ਿਸ਼ ਹੈ, ਅੱਜ ਵੀ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਸੀਨੀਅਰ ਅਫਸਰ ਕਾਫੀ ਦੇਰ ਤੱਕ ਵਿਜੀਲੈਂਸ ਦਫ਼ਤਰ ਮੌਜੂਦ ਰਹੇ, ਇੰਤਜ਼ਾਰ ਕੀਤਾ ਜਾ ਰਿਹਾ ਸੀਗਾ, ਲੇਕਿਨ ਬੁੜੈਲ ਜੇਲ੍ਹ ਤੇ ਹੀ ਪੁੱਛਗਿੱਛ ਹੋਈ ਕਿਉਂਕਿ ਸਿਹਤ ਦਾ ਹਵਾਲਾ ਦਿੱਤਾ ਗਿਆ, ਯਾਨੀ ਕਿ ਉਹ ਉਹ ਨਹੀਂ ਆਏ, ਵਿਜੀਲੈਂਸ ਦਫ਼ਤਰ ਨਹੀਂ ਆਏ, ਯਾਨੀ ਕਿ ਬੁੜੈਲ ਜੇਲ੍ਹ ਦੇ ਵਿੱਚ ਹੀ ਪੁੱਛਗਿੱਛ ਹੋਈ।
ਹੂੰ
ਲੇਕਿਨ ਹੁਣ ਕੱਲ ਕੋਸ਼ਿਸ਼ ਪੂਰੀ ਰਹੇਗੀ ਵਿਜੀਲੈਂਸ ਦੀ ਕਿ ਦਫ਼ਤਰ ਲਾ ਕੇ ਪੂਰੀ ਡਿਟੇਲ ਜਿਹੜੀ ਪੁੱਛਗਿੱਛ ਹੈ ਉਹ ਹਰਚਰਨ ਸਿੰਘ ਭੁੱਲਰ ਤੋਂ ਕੀਤੀ ਜਾਵੇ। ਜੀ।
ਠੀਕ ਹੈ, ਧੰਨਵਾਦ ਮਨੋਜ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਅੱਜ ਵਿਜੀਲੈਂਸ ਦੀ ਟੀਮ ਹਾਲਾਂਕਿ ਭੁੱਲਰ ਨੂੰ ਆਪਣੇ ਨਾਲ ਨਹੀਂ ਲਿਆ ਸਕੀ ਕਿਉਂਕਿ ਖਰਾਬ ਸਿਹਤ ਦਾ ਹਵਾਲਾ ਦਿੱਤਾ ਗਿਆ। ਇਸ ਸੋਰਸਸ ਤੋਂ ਖਬਰਾਂ ਨੇ ਵਿਜੀਲੈਂਸ ਦੇ ਸੀਨੀਅਰ ਅਫਸਰ ਵਿਜੀਲੈਂਸ ਦਫ਼ਤਰ ਦੇ ਵਿੱਚ ਮੌਜੂਦ ਰਹੇ ਕਿ ਜੇ ਭੁੱਲਰ ਨੂੰ ਵਿਜੀਲੈਂਸ ਦੀ ਟੀਮ ਲੈ ਕੇ ਆਉਂਦੀ ਹੈ ਤਾਂ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਣੀ ਹੈ, ਪਰ ਕਿਉਂਕਿ ਭੁੱਲਰ ਨੇ ਖਰਾਬ ਸਿਹਤ ਦਾ ਹਵਾਲਾ ਦਿੱਤਾ, ਇਸ ਕਰਕੇ ਵਿਜੀਲੈਂਸ ਦੀ ਟੀਮ ਨੇ ਉੱਥੇ ਹੀ ਪੁੱਛਗਿੱਛ ਕੀਤੀ ਤੇ ਕੱਲ ਹੁਣ ਦੁਬਾਰਾ ਵਿਜੀਲੈਂਸ ਦੀ ਟੀਮ ਬੁੜੈਲ ਜੇਲ੍ਹ ਜਾਏਗੀ ਤੇ ਕੱਲ ਹੋ ਸਕਦਾ ਹੈ ਭੁੱਲਰ ਨੂੰ ਵਿਜੀਲੈਂਸ ਦੀ ਟੀਮ ਆਪਣੇ ਨਾਲ ਵੀ ਵਿਜੀਲੈਂਸ ਦਫ਼ਤਰ ਲੈ ਕੇ ਆਵੇ। ਇਸ ਬਾਰੇ ਕੱਲ ਹੀ ਸਪਸ਼ਟ ਹੋ ਪਾਏਗਾ।